ਜ਼ਿਲ੍ਹਾ ਮੈਜਿਸਟ੍ਰੇਟ ਦੇ ਵੱਲੋਂ khalsa aid ਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਇਹਨਾਂ ਖੇਤਰਾਂ ਦੇ ਵਿੱਚ ਫੌਗਿੰਗ ਜਾਂ ਸੈਨੀਟਾਈਜੇਸ਼ਨ ਕੀਤੀ ਜਾਵੇ। khalsa aid ਦੇ ਵੱਲੋਂ ਪਹਿਲੇ ਦਿਨ ਤੋਂ ਜਿਹੜੇ ਸਕੂਲ ਸੀਗੇ ਉਹਨਾਂ ਦੇ ਵਿੱਚ ਸੈਨੀਟਾਈਜੇਸ਼ਨ ਕੀਤੀ ਗਈ। ਤੇ ਸੈਨੀਟਾਈਜੇਸ਼ਨ ਜਾਂ ਫੌਗਿੰਗ ਦੀ ਜਿਹੜੀ ਮੇਨ ਸੇਵਾ ਆ ਉਹ ਪਿੰਡ ਸਲੇਮ ਸ਼ਾਹ ਦੇ ਨੌਜਵਾਨਾਂ ਦੇ ਵੱਲੋਂ ਸੰਭਾਲੀ ਗਈ ਹੈ, ਜਿਨ੍ਹਾਂ ਦੇ ਕੋਲ ਮਸ਼ੀਨਾਂ khalsa aid ਦੇ ਵੱਲੋਂ ਦਿੱਤੀਆਂ ਗਈਆਂ ਨੇ ਜਾਂ ਹੋਰ ਜੋ ਵੀ ਸਾਧਨ ਜ਼ਰੂਰੀ ਹੈ ਉਹ khalsa aid ਵੱਲੋਂ ਦਿੱਤੇ ਗਏ ਨੇ। ਤੇ ਸਲੇਮ ਸ਼ਾਹ ਦੇ ਨੌਜਵਾਨ ਇਸ ਏਰੀਏ ਦੇ ਟੋਟਲ ਖੇਤਰ ਦੇ ਵਿੱਚ ਫੌਗਿੰਗ ਦੀ ਸੇਵਾ ਜਿਹੜੀ ਹੈ ਉਹ ਆਤਮ ਨਿਰਭਰ ਤੌਰ ਦੇ ਉੱਤੇ ਸੰਭਾਲ ਰਹੇ ਨੇ। ਤੇ khalsa aid ਦੇ ਸਮੂਹ ਜਿਹੜੇ ਸੇਵਾਦਾਰ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹੋਰ ਵੀ ਸਹਿਯੋਗ ਕਰ ਰਹੇ ਉਹਨਾਂ ਦਾ ਵੀ ਧੰਨਵਾਦ। ਤੇ ਅਸੀਂ ਇਸ ਏਰੀਏ ਨੂੰ ਮਲੇਰੀਆ, ਫਲੇਰੀਆ ਜਾਂ ਹੋਰ ਵੀ ਜਿਹੜੀਆਂ ਬਿਮਾਰੀਆਂ ਜਿਹੜੇ ਮੱਛਰਾਂ ਤੋਂ ਜਿਹੜੀਆਂ ਫੈਲ ਸਕਦੀਆਂ ਨੇ ਉਹਨਾਂ ਤੋਂ ਵੀ ਬਚਾਅ ਦੇ ਕਾਰਜ ਕਰ ਰਹੇ ਹਾਂ। khalsa aid ਦਾ ਸਹਿਯੋਗ ਕਰਨ ਲਈ ਸੰਗਤ ਦਾ ਧੰਨਵਾਦ।